ਇਹ ਜਿਹੜਾ ਕੱਲ ਦੀ ਇਹ ਖਬਰਾਂ ਚ ਮੈਂ ਤਾਂ ਆਪ ਹੈਰਾਨ ਹੋ ਗਿਆ ਵੀ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਦੀ ਮਾਨਸਿਕਤਾ ਕਿੱਧਰ ਨੂੰ ਚੱਲ ਗਈ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਮੈਂ ਆਪ ਇੱਕ ਦੇਸ਼ ਭਗਤ ਪਰਵਾਰ ਸ਼ੀਰਯਾਦਮ ਸਦਾਰ ਬੀਨ ਸਿੰਘ ਦੇ ਉਹਨਾਂ ਦੇ ਪਰਿਵਾਰ ਚ ਉਹਨਾਂ ਦੇ ਪੋਤਾ ਹੋਣ ਦੇ ਮੈਂ ਤਾਂ ਹਰੱਕਾ ਬੱਕਾ ਰਹਿ ਗਿਆ ਵੀ ਇਹ ਰਾਹੁਲ ਗਾਂਧੀ ਪੂਨੇ ਕੋਰਟ ਦੇ ਵਿੱਚ ਇਹ ਦੇ ਰਹੇ ਐਫੀਡੇਵਿਟ ਦੇ ਰਹੇ ਹਨ ਦਾ ਵਕੀਲ ਵੀ ਮੈਨੂੰ ਜ਼ਿੰਦਗੀ ਦਾ ਖਤਰਾ ਹੈ ਰਵਨੀਤ ਸਿੰਘ ਬਿੱਟੂ ਦਾਹੌਲ ਜੀ ਅਸੀਂ ਨਾ ਗੋਟਸੇ ਦੀ ਉਹਦੀ ਸੋਚ ਨਾ ਉਹੋ ਜੇ ਬੰਦੇ ਦੀ ਜਿਹੜੇ ਜਿਹੜੇ ਉਹਨੇ ਕੰਮਾਰੇ ਕੀਤੇ ਅਸੀਂ ਨਹੀਂ ਉਹਦੀ ਲਾਈਨ ਟੋ ਕਰਦੇ ਨਾ ਸਾਡੀ ਡਿਕਸ਼ਨਰੀ 'ਚ ਉਹਦਾ ਸ਼ਬਦੀ ਆ ਪਰ ਤੁਸੀਂ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ ਤੁਸੀਂ ਹਮੇਸ਼ਾ ਤੁਹਾਡੀ ਕੋਸ਼ਿਸ਼ ਇਹ ਰਹਿੰਦੀ ਆ ਵੀ ਕਿਵੇਂ ਸਿੱਖਾਂ ਨਾਲ ਸਿੱਖਾਂ ਨਾਲ ਵੈਰ ਸਿੱਖਾਂ ਨੱਕੇ ਮੇ ਉਨ੍ਹਾਂ ਦੀ ਪੱਕ ਨੂੰ ਕਿਸੇ ਨਾ ਤਰੀਕੇ ਨਾਲ ਦਾਗ ਲਾਇਆ ਜਾਵੇ ਤੁਸੀਂ ਉਹ ਪਰਿਵਾਰ ਚੋਂ ਆ ਜਿਨ੍ਹਾਂ ਨੇ 84 ਚ ਗੁਰਦੁਆਰਾ ਸਾਹਿਬ ਸਾਡੇ ਸ੍ਰੀ ਹਰਮੰਦਰ ਸਾਹਿਬ ਉਹਨੂੰ ਤੁਸੀਂ ਢਾਹ ਦਿੱਤੀ। ਉਦੋਂ ਬਾਅਦ ਤੁਸੀਂ 84 ਆਹੀ ਦਿੱਲੀ ਚ ਮੈਂ ਖੜਾ ਜਿੱਥੇ ਤੁਸੀਂ ਕਤਲੋ ਘਾਤ ਦੰਗੇ ਕੀਤੇ। ਹੁਣ ਤੁਸੀਂ ਦੋ ਸਿੱਖਾਂ ਦਾ ਨਾਮ ਲਿਆ ਵੀ ਮੈਨੂੰ ਖਤਰਾ ਏ ਰਵਨੀਤ ਸਿੰਘ ਮਿੱਟੂ ਤੇ ਮਰਵਾਹ ਸਾਹਿਬ ਜਿਹੜੇ ਇੱਥੇ ਦੇ ਐਮ.ਐਲ.ਏ. ਦੋ ਬੰਦਿਆਂ ਦਾ ਤੁਸੀਂ ਐਫੀਡੇਵਿਟ ਪਾਈ ਕੀਤਾ। ਮੈਨੂੰ ਸਮਝਾਓ ਤਾਂ ਸਹੀ ਕਿ ਕਿਸ ਗੱਲ ਦਾ ਖਤਰਾ ਜੀ ਮੈਂ ਪੰਜਾਬ ਦੇ ਤੁਹਾਡੇ ਐਮਪੀ ਨੂੰ ਪੁੱਛਣਾ ਚਾਹਾਂ ਕਾਂਗਰਸ ਦੀਆਂ ਨੂੰ ਉਹਨਾਂ ਨੂੰ ਹੀ ਸਲਾਹ ਕਰ ਲੈਂਦੇ ਉਹ ਦੱਸ ਦਿਨ ਵੀ ਮੇਰੇ ਤੋਂ ਕਾਹਦਾ ਖਤਰਾ ਜੀ 15 ਸਾਲ ਤੱਕ ਰਾਹੁਲ ਗਾਂਧੀ ਜੀ ਤੁਹਾਡੇ ਨਾਲ ਕੁਰਸੀ ਤੇ ਨਾਲ ਬੈੰਦਾ ਰਿਹਾ ਇਹਦੀ ਥੋੜੀ ਮੋਤੀ ਸ਼ਰਮ ਮੰਨ ਲੈਂਦੇ ਹੁਣ ਵੀ ਮੈਂ ਪਾਰਲੀਮੈਂਟ ਨਾਲ ਜੁੜੇ ਸਮਦ ਲੋਕ ਸਭਾ ਦੇ ਦੋਨਾਂ 'ਚ ਮੈਂ ਮੰਤਰੀ ਆ ਦੇਸ਼ ਦਾ ਪਰ ਤੁਸੀਂ ਮੇਰਾ ਨਹੀਂ ਗੱਲ ਹੈ ਗੱਲ ਇੱਥੇ ਪੱਗ ਦੀ ਹੈ ਗੱਲ ਇੱਥੇ ਸਿੱਖਾਂ ਦੀ ਹੈ ਹੋਰ ਕਿਸਦਾ ਤੁਸੀਂ ਕਦੇ ਕਿਉਂ ਨਹੀਂ ਨਾਉਂ ਲਿਆ ਖਤਰੇ 'ਚ ਤੁਸੀਂ ਤਾਂ ਨਾਲੇ ਉਹ ਜਦੋਂ ਤੁਸੀਂ ਵਿਦੇਸ਼ਾਂ ਜਾਂਦੇ ਸੀ ਜਿਹੜੀ ਸਭ ਤੋਂ ਵੱਡੀ ਸਕਿਉਰਿਟੀ ਏਜੰਸੀ ਐ ਐਸ ਪੀਜੀ ਜਿਹੜੀ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਆ ਤੁਸੀਂ ਤਾਂ ਕਦੇ ਜਦੋਂ ਵਿਦੇਸ਼ਾਂ ਜਾਂਦੇ ਸੀ ਉਰੇ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਤੁਸੀਂ ਛੱਡ ਕੇ ਚਲੇ ਜਾਂਦੇ ਸੀਗੇ ਉਹ ਮੈਂ ਹੋਰ ਬਹੁਤ ਥੋੜੀਆਂ ਸ਼ਿਕਾਇਤਾਂ ਕਰਦੇ ਸੀ ਫਿਰ ਉਦੋਂ ਤੁਹਾਡਾ ਖਤਰਾ ਕਿੱਥੇ ਸੀ ਪਰ ਤੁਸੀਂ ਸਿਰਫ ਇਹ ਰਮਨੀਤ ਮਿੱਟੂ ਹੋਣੀ ਪਰ ਵਾਹ ਸਾਹ ਹੋਣੀ ਤੁਸੀਂ ਇਹਦੇ ਵਿੱਚ ਫੇਰ ਸਿੱਖਾਂਗੇ ਪੰਜਾਬੀਆਂ ਨੂੰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਾਖ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਨਹੀਂ ਇੱਕ ਗੱਲ ਹੋਰ ਸੁਣੋ ਹੋਰ ਤੁਹਾਡੇ ਵਕੀਲ ਨੇ ਉਸ ਤੋਂ ਬਾਅਦ ਕੀ ਕੀਤਾ ਸ਼ਾਮ ਨੂੰ ਜਦੋਂ ਇਹ ਗੱਲ ਪੁੱਠੀ ਪੈਣ ਲੱਗੀ ਤੁਹਾਡਾ ਵਕੀਲ ਆ ਕੇ ਕਹਿੰਦਾ ਵੀ ਨਹੀਂ ਹੁਣ ਮੈਨੂੰ ਦਿੱਲੀੋਂ ਰਾਹੁਲ ਗਾਂਧੀ ਟੀਮ ਦਾ ਟੈਲੀਫੋਨ ਆ ਗਿਆ ਵੀ ਹਜੇ ਇਹ ਕੇਸ ਦਾ ਜਿਹੜਾ ਕਿ ਐਫੀਡੇਵਿਟ ਹੈ ਤੁਸੀਂ ਵਾਪਸ ਲੈ ਲਓ ਇਹਨੂੰ ਫੇਰ ਅਗਲਾ ਅੰਤਰ ਰਚਾਂਗੇ ਅਗਲਾ ਦਿੱਲੀ ਤੋਂ ਜਦੋਂ ਤੁਹਾਨੂੰ ਟੈਲੀਫੋਨ ਆਊਗਾ ਅੰਡ ਅਗਲੀ ਰਣਨੀਤੀ ਅਸੀਂ ਬਣਾ ਰਹੇ ਹਾਂ ਫੇਰ ਤੁਸੀਂ ਇਹ ਦੋਨਾਂ ਦੇ ਨਾਮ ਜਿਹੜੇ ਆ ਉਹ ਵਰਤਿਓ ਦੱਸੋ ਤੁਸੀਂ ਕਿਸ ਲੈਵਲ ਤੇ ਡੇਟੇ ਹੋ ਕਿਸ ਜੇ ਤੁਹਾਨੂੰ ਇੰਨਾ ਮੈਂ ਦਈਂ ਹੂੰਗਾ ਜ਼ਰੂਰ ਜਿਹੜੀ ਸਿਕਿਉਰਿਟੀ ਆ ਭਾਈ ਜੇ ਇੰਨਾ ਇਹਨਾਂ ਨੂੰ ਖਤਰਾ ਹੈ ਚਾਰ ਪੰਜ ਬੰਦੇ ਹੋਰ ਵਧਾ ਦੋ ਬੁਲੇਟ ਪ੍ਰੂਫ ਜੈਕਟ ਪਾ ਕੇ ਆ ਜਾਇਆ ਕਰੋ ਪਾਰਲੀਮੈਂਟ 'ਚ ਜੇ ਭਾਈ ਤੁਹਾਨੂੰ ਇੰਨਾ ਖਤਰਾ ਹੈ ਹਰਾਨਜੀਤ ਹੀ ਹੋਈ ਬੜੀ ਹਾਸੋ ਮਹਿਨ ਗਾਤੇ ਥੋੜੀ ਲੱਗੀ ਪਰ ਮੰਨ ਨੂੰ ਖੇਸ ਪਹੰਚੀ ਵੀ ਤੁਸੀਂ ਸਿੱਖਾਂ ਦੇ ਲਈ ਕੀ ਸੋਚਦੇ ਹੋ ਸਿੱਖਾਂ ਨੂੰ ਤੁਸੀਂ ਹਮੇਸ਼ਾ ਡੈਰ ਉਸੇ ਸੋਚਦੇ ਤੁਸੀਂ ਇਹੀ ਸੋਚਦੇ ਹੋ ਮਾਰਮਰਈਆ ਵਾਲਾ ਕੰਮ ਇਹ ਇਹ ਸ਼ਬੀ ਦੇਣ ਦੀ ਤੁਸੀਂ ਕੋਸ਼ਿਸ਼ ਕੀਤੀ ਹੈ ਜੀ ਤੁਹਾਨੂੰ ਨੱਕ ਦੇ ਕਾਮਯਾਬ ਹੋਣ ਦੇਵਾਂਗੇ ਤੇ ਮੂੰਹ ਤੋੜ ਜਵਾਬ ਹੈ ਜਿਹੜਾ ਤੁਹਾਡੀ ਪਾਰਟੀ ਨੂੰ ਤੇ ਤੁਹਾਨੂੰ ਦਿੱਤਾ ਜਾਊਗਾ ਮੈਂ ਫੇਰ ਇੱਕ ਵਾਰੀ ਪੁੱਛਣਾ ਪੰਜਾਬ ਦੇ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਨੂੰ ਕੀ ਮੇਰੇ ਤੋਂ ਰਾਹੁਲ ਝਾਂਦੀ ਨੂੰ ਖਤਰਾ ਹੈ ਤੁਸੀਂ ਦੱਸ ਦਿਓ ਭਾਈ ਕਿ ਤੁਸੀਂ ਉਹਨਾਂ ਨੂੰ ਸਮਝਾ ਦਿਓ ਜਿਹੜਾ ਖਤਰਾ ਹੈ ਮੈਨੂੰ ਦੱਸ ਦਿਓ ਜੇ ਕੋਈ ਉਹਨਾਂ ਨੂੰ ਖਤਰਾ ਜੀ ਇਨਾ ਮੈਨੂੰ ਡਰ ਲੱਗਦਾ ਤੁਸੀਂ ਮੈਨੂੰ ਇਹਨਾਂ ਨਾਲ ਗੱਲ ਕਰ ਦਿਓ ਆ ਕਿ ਵੀ ਮੈਨੂੰ ਕਾਹ ਤੋਂ ਡਰਦੇ ਆ ਭਾਈ ਇਨਾ ਧੰਨਵਾਦ